ਠੀਕ ਹੈ।
ਜਿਹੜਾ ਪਿੰਡ ਦਾ ਕੋਈ ਚੰਗੇ ਕੰਮ ਕਰਦਾ ਹੈ, ਅਸੀਂ ਤਾਂ ਉਧਰ ਵੀ ਹੋ ਜਾਗੇ।
ਹਾਂ,
ਨੂੰ ਘਰੇ ਕੋਈ ਲੋਕ ਪੁੱਛਦੇ ਵੀ ਨਹੀਂ, ਉਹਨਾਂ ਪਿੱਛੇ ਲੱਗ ਕੇ ਸਾਡੇ ਖਿਲਾਫ ਹੋ ਰਹੇ ਨੇਗੇ।
ਜਿਹੜਾ ਗਰੀਬ ਪਰਿਵਾਰ ਜੀ ਮੋਟਰ ਨਹੀਂ ਲਵਾ ਸਕਦਾ, ਅੱਜ ਉਹ ਹਜ਼ਾਰ ਰੁਪਏ ਪੱਲਿਓਂ ਨਹੀਂ ਦੇ ਸਕਦਾ।
ਕਹਾਂਗੇ ਪੈਸੇ ਚਲੋ ਜੇ ਬਾਅਦ ਵਿੱਚ ਦੇਣਗੇ, ਇਹ ਪੰਚਾਇਤ ਜ਼ਿੰਮੇਵਾਰੀ ਲੈ ਲਈ, ਉਹ ਤੋਂ
ਹਾਂ,
ਉਹ ਕਹਿੰਦੇ ਵੀ ਜਦੋਂ ਤੁਹਾਡੇ ਮੈਂਬਰ ਸਾਹਿਬ ਦੇਣਗੇ ਅਸੀਂ ਕਿਉਂ ਦੇਈਏ?
ਜ਼ਿੰਮੇਵਾਰੀ ਲੈ ਲਈ, ਉਹ ਤੋਂ ਆਪਾਂ ਚੈੱਕ ਲੈ ਲਾਂਗੇ ਜਾਂ ਕੋਈ ਉਹ ਤੋਂ ਆਪਾਂ ਸਬੂਤੀ ਲੈ ਲਾਂਗੇ ਖੜਾ।
ਸਾਨੂੰ ਜਿਹੜਾ ਰੋਡ ਵਾਲੀ ਗੱਲ ਲੱਗੀ, ਇਸੇ ਗੱਲ ਤੋਂ ਲੱਗੀ ਵੀ ਫਿਰ ਤਾਂ ਆਪਣਾ ਵਿਕਾਸ ਰੁਕੇ ਰਿਹਾ ਨਾ।
ਪੈਸੇ ਦਵਾਂਗੇ?
ਪੈਸੇ ਦੇਖੋ ਜੀ, ਜਿਹੜਾ ਗਰੀਬ ਆਦਮੀ ਉਹ ਕਿਵੇਂ ਦੇਊਗਾ?
ਲਈ ਦੇ ਰਹੀ ਅਠਾਰਾਂ ਲੱਖ ਰੁਪਈਆ, ਕੀ ਲੱਗਦਾ ਲੈ ਲੈਣਾ ਚਾਹੀਦਾ?
ਹਾਂ, ਲੈ ਲੈਣੇ ਚਾਹੀਦੇ।
ਜੇ ਤਾਂ ਇਹਨਾਂ ਨੂੰ ਵਿਸ਼ਵਾਸ ਹੈ ਪਾਰਟੀ ਤੇ ਤੇ ਮੰਤਰੀ ਸਾਹਿਬ ਤੇ ਵਿਸ਼ਵਾਸ ਕਰਦੇ ਨੇ, ਪਾਰਟੀ ਜੁਆਇਨ ਕਰਨ।
ਪਾਸ ਹੋ ਰਿਹਾ ਹੈ, ਜੇ ਉਹ ਪੈਸੇ ਭਰਦੀ ਹੈ ਤਾਂ ਬਹੁਤ ਵਧੀਆ ਗੱਲ ਹੈ, ਅਸੀਂ ਉਹਦੇ ਨਾਲ ਸਹਿਮਤ ਹਾਂ, ਉਹਨੂੰ ਵੋਟਾਂ ਵੀ ਪਾਵਾਂਗੇ।
ਹੂੰ ਮੈਂਬਰ ਸਾਹਿਬ, ਕੀ ਕਹੋਗੇ ਜਿਵੇਂ ਪਿੰਡ ਦੇ ਵਿੱਚ ਪੈਸੇ ਇਕੱਠੇ ਕੀਤੇ ਜਾ ਰਹੇ ਨੇ ਹਜ਼ਾਰ ਹਜ਼ਾਰ ਰੁਪਈਆ, ਕੀ ਲੱਗਦਾ ਕਹੋ ਸਹੀ ਹੈ?
ਦੇਖੋ ਜੀ, ਗਵਰਨਮੈਂਟ ਦੇ ਹਿਸਾਬ ਨਾਲ ਸਹੀ ਹੈ।
ਠੀਕ ਹੈ।
ਗਵਰਨਮੈਂਟ ਕਹਿੰਦੇ ਵੀ ਪੈਸੇ ਇਕੱਠੇ ਕਰੋ, ਭਰੋ।
ਹੂੰ ਜੇ ਲਾਲੀ ਦੇ ਰਹੀ ਅਠਾਰਾਂ ਲੱਖ ਰੁਪਈਆ, ਕੀ ਲੱਗਦਾ ਲੈ ਲੈਣਾ ਚਾਹੀਦਾ?
ਬਾਕੀ ਆਉਣ ਵਾਲਾ ਸਮਾਂ ਦੱਸੂਗਾ ਵੀ। ਹਾਂ, ਲੈ ਲੈਣੇ ਚਾਹੀਦੇ, ਫਿਰ ਲੋਕਾਂ ਨੂੰ ਦੇਣੇ ਦੇਣੇ ਵੀ ਚਾਹੀਦੇ।
ਜਿਹੜਾ ਗਰੀਬ ਬੰਦਾ ਉਹ ਕਿੱਥੋਂ ਪੈਸੇ ਭਰੂਗਾ?
ਗਰੀਬ ਬੰਦਾ ਤਾਂ ਹੁਣ ਇਹਦਾ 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 ਕਰਨੀ ਪਊ ਸਮੱਸਿਆ ਹੱਲ।
ਠੀਕ ਹੈ, ਵੀ ਹੋਣਾ ਹੋਣਾ ਚਾਹੀਦਾ ਮਸਲਾ।
ਹੋਣਾ ਚਾਹੀਦਾ ਇਹ ਇਹ ਕੋਈ ਇਹੋ ਜਿਹੀ ਗੱਲ ਨਹੀਂ, ਜੇ ਗਵਰਨਮੈਂਟ ਕਹੀਏ ਤਾਂ।
ਠੀਕ ਹੈ।
ਜੇ ਪਾਸ ਹੋ ਗਏ, ਜੇ ਹਲੇ ਪਾਸ ਨਹੀਂ ਹੋਏ ਫੇਰ ਨਹੀਂ ਗੱਲ।
ਹੂੰ।
ਜੇ ਪਾਸ ਹੋ ਗਏ, ਲੋਕਾਂ ਨੂੰ ਦਿਖਾਉਣ ਵੀ ਆ ਪਾਸ ਹੋ ਗਏ ਭਾਈ, ਪੈਸੇ ਭਰੋ, ਲੋਕ ਭਰ ਦੋਗੇ ਵੈਸੇ।
ਹੈ। ਹਾਂ। ਠੀਕ ਹੈ।
ਇਹੀ ਗੱਲ ਵੀ ਹੈਗੀ, ਭਰਨਗੇ ਲੋਕ।
ਠੀਕ ਹੈ। ਨਹੀਂ, ਜੇ ਸਰਬਸੰਮਤੀ ਨਾਲ ਲਾਲੀ ਨੂੰ ਵੋਟਾਂ ਪਾ ਕੇ।
ਹਾਂਜੀ, ਜੇ ਉਹਨੂੰ ਸਰਬਸੰਮਤੀ ਕਰ ਦੋ, ਅਠਾਰਾਂ ਲੱਖ ਕੋਈ ਭਰ ਦੂਗੀ।
ਹਾਂ, ਉਹ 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 ਕਹਿੰਦੀ ਮੈਂ ਤੋਂ ਚੈੱਕ ਲੈ ਲਓ ਕਹਿੰਦੀ ਪਹਿਲਾਂ।
ਕਰੂ ਕੌਣ? ਉਹ ਨਹੀਂ ਵੀ ਕਰੂ ਕੌਣ ਜੀ?
ਠੀਕ ਹੈ।
ਅਸੀਂ ਤਾਂ ਤਿਆਰ ਹਾਂ, ਮੇਰੀ ਪਾਰਟੀ ਤਿਆਰ ਹੈ, ਸਰਬਸੰਮਤੀ ਕਰ ਲੈਣਾ, ਪੈਸੇ ਤੋਂ ਲੈ ਲੈਣਾ।
ਠੀਕ ਹੈ ਜੀ।
ਭਰ ਦੂਗੀ ਉਹ, ਭਰ ਵੀ ਦਊਗੀ।
ਹਾਂ।
ਮੇਰੇ ਨਾਲ ਵੀ ਗੱਲ ਹੋਈ ਹੈ।
ਠੀਕ ਹੈ।
ਜੇ ਲੋਕ ਨਹੀਂ ਤੰਗ ਕਰਨੇ, ਉਦੋਂ ਪੈਸੇ ਲੈ ਲੈਣ, ਉਹਨੂੰ ਮੈਂ- ਮੈਂਬਰ ਦਾ ਕੋਈ ਬਣੂਗਾ ਹੀ, ਉਹਨੂੰ ਬਣਾ ਦੇਣਾ।
ਹੂੰ ਠੀਕ ਹੈ।
ਆਪਾਂ ਇਹ ਗੱਲ ਤੇ ਵੀ ਰਾਜੀ ਹਾਂ ਅਸੀਂ ਤਾਂ।
ਠੀਕ ਹੈ।
ਕੋਈ ਸਾਨੂੰ ਕੋਈ ਫਰਕ ਨਹੀਂ ਪੈਂਦਾ, ਆਪ ਆਏ ਕਿਸੇ ਵਾਲੀ ਹੈ, ਬਣ ਜੇ।
ਹੂੰ। ਬਿਲਕੁਲ
ਹੈ ਜੀ, ਅਸੀਂ ਤਾਂ ਇਹ ਗੱਲ ਨਾਲ ਸਹਿਮਤ ਹਾਂ ਭਾਈ, ਅੱਗੇ ਲੋਕਾਂ ਦੀ ਮਰਜ਼ੀ ਹੈ।
ਠੀਕ ਹੈ ਜੀ। ਅ, ਪ੍ਰਧਾਨ ਜੀ, ਕੀ ਕਹੋਗੇ ਜਿਵੇਂ ਕਿ ਆਪਣੇ ਪਿੰਡ ਦੇ ਵਿੱਚ ਵਾਦ ਵਿਵਾਦ ਚੱਲ ਰਿਹਾ ਹੈਗਾ, ਇੱਕ ਕਹਿੰਦਾ ਮੈਂ ਅਠਾਰਾਂ ਲੱਖ ਦੇ ਦੂੰ ਤੇ ਦੂਜੇ ਕਹਿੰਦੇ ਵੀ ਸਾਡੇ ਰਾਹ 'ਚ ਰੋੜਾ ਬਣ ਰਹੇ ਨੇ, ਕੀ ਕਹੋਗੇ ਇਹਦੇ ਬਾਰੇ?
ਇਹਦੇ ਜੀ ਦੇਖੋ ਜੀ ਹਰਜਿੰਦਰ, ਅਸੀਂ ਇਹ ਗੱਲ ਕਹਿੰਦੇ ਆ ਵੀ ਸਾਡੇ ਪਿੰਡ ਦੇ ਵਿੱਚ ਜੇ ਸਰਬਸੰਮਤੀ ਬਣਦੀ ਹੈ, ਬਹੁਤ ਵਧੀਆ ਚੀਜ਼ ਹੈ।
ਹੂੰ ਠੀਕ ਹੈ।
ਕਿਉਂਕਿ ਪਿੱਛੇ ਭਗਵੰਤ ਮਾਨ ਨੇ ਵੀ ਕਿਹਾ ਸੀ ਵੀ ਜਿਹੜੀ ਸਰਬਸੰਮਤੀ ਨਾਲ ਪੰਚਾਇਤ ਬਣੂ, ਅਸੀਂ ਉਹਨੂੰ ਬਿਨਾਂ ਗ੍ਰਾਂਟ ਤੋਂ ਪੰਜ ਲੱਖ ਜਾਂ ਸੱਤ ਲੱਖ ਰੁਪਇਆ ਦੇਵਾਂਗੇ।
ਠੀਕ ਹੈ।
ਪਰ ਸਾਡੇ ਪਿੰਡ ਦਾ ਇਹ ਵਿਕਾਸ ਹੋ ਰਿਹਾ ਹੈ, ਜੇ ਉਹ ਪੈਸੇ ਭਰਦੀ ਹੈ ਤਾਂ ਬਹੁਤ ਵਧੀਆ ਗੱਲ ਹੈ, ਅਸੀਂ ਉਹਦੇ ਨਾਲ ਸਹਿਮਤ ਹਾਂ, ਉਹਨੂੰ ਵੋਟਾਂ ਵੀ ਪਾਵਾਂਗੇ ਵੀ ਸਹਿਮਤੀ ਬਣੇ, ਸਾਡੇ ਪਿੰਡ ਦੇ ਵਿੱਚ ਤਫਾੜ ਨਾ ਬਣੇ।
ਹੂੰ ਠੀਕ ਹੈ।
ਅਸੀਂ ਇਹ ਚੀਜ਼ਾਂ ਤੇ ਰਾਜੀ ਹਾਂ ਜੀ, ਬਿਲਕੁਲ ਰਾਜੀ ਹਾਂ, ਵੋਟਾਂ ਪਾਵਾਂਗੇ। ਬਾਕੀ ਇਹ ਚੀਜ਼ ਦਾ ਕੋਈ ਵਿਰੋਧ ਨਾ ਕੀਤਾ ਜਾਵੇ। ਅਸੀਂ ਪੰਚਾਇਤ ਨੂੰ ਵੀ ਕਹਿੰਦੇ ਆਂਗੇ ਵੀ ਭਾਈ ਉਹਦਾ ਸਾਥ ਦਿਓ। ਪਹਿਲਾਂ ਪੰਚਾਇਤ ਦਾ ਵੀ ਸਾਥ ਦਿੱਤਾ ਹੈ, ਬਹੁਤ ਐਨ ਦਿਲਚਸਪੀ ਨਾਲ ਵੋਟਾਂ ਪਾ ਕੇ ਅਸੀਂ ਸਰਪੰਚ ਬਣਾਇਆ, ਮੈਂਬਰ ਬਣਾਏ ਨੇ। ਇਹੀ ਗੱਲ ਅਸੀਂ ਹੁਣ ਚਾਹੁੰਦੇ ਹਾਂ।
ਇਹ ਪ੍ਰਧਾਨ ਜੀ, ਗੱਲ ਹੋਰ ਹੈ ਜੀ ਵਿੱਚ, ਇਹ ਗੱਲ ਹੋਰ ਆ ਰਹੀ ਹੈ।
ਹਾਂਜੀ।
ਪੰਚਾਇਤ ਕਹਿੰਦੀ ਵੀ ਪੈਸੇ ਤਾਂ ਚਾਹੀਦੇ ਨੇ ਅੱਜ ਸਾਨੂੰ, ਵੀ ਉਹ ਦੇਣਗੇ ਵੋਟਾਂ ਤੋਂ ਬਾਅਦ।
ਅੱਛਾ ਜੀ।
ਵੀ ਹੁਣ ਇਹ ਗੱਲ ਹੈ ਵੀ ਇਹਦੇ ਬਾਰੇ ਕੀ ਕਹੋਗੇ?
ਇਹਦੇ ਬਾਰੇ ਜੀ ਅਸੀਂ ਕਹਾਂਗੇ ਪੈਸੇ ਚਲੋ ਜੇ ਬਾਅਦ ਵਿੱਚ ਦੇਣਗੇ, ਜੇ ਪੰਚਾਇਤ ਜ਼ਿੰਮੇਵਾਰੀ ਲੈ ਲਏ, ਉਹ ਤੋਂ ਆਪਾਂ ਚੈੱਕ ਲੈ ਲਾਂਗੇ ਜਾਂ ਕੋਈ ਉਹ ਤੋਂ ਆਪਾਂ ਸਬੂਤੀ ਲੈ ਲਾਂਗੇ ਖੜਾ ਕੇ ਪਿੰਡ ਦੇ ਵਿੱਚ।
ਹਾਂ,
ਕੋਈ ਐਡੀ ਗੱਲ ਤਾਂ ਹੈ ਨਹੀਂ ਵੀ ਜਿਹੜਾ ਬੰਦਾ ਜ਼ਬਾਨ ਕਰ ਗਿਆ ਉਹ ਭੱਜ ਜੂਗਾ। ਅੱਜ ਪੰਚਾਇਤ ਲਵੋ ਲਾ ਦੇ ਪੈਸੇ ਤਾਂ ਆਪਾਂ ਉਹ ਜ- ਉਹ ਤੋਂ ਆਪਾਂ ਲੈ ਲਵਾਂਗੇ, ਕੋਈ ਐਡੀ ਖਾਸ ਗੱਲ ਨਹੀਂ ਹੈਗੀ।
ਹੂੰ,
ਪਿੰਡ 'ਚ ਬੁਲਾ ਕੇ ਚਾਰ ਬੰਦਿਆਂ ਦੇ ਵਿੱਚ ਆਪਾਂ ਬਿਲਕੁਲ ਉਹਨੂੰ ਖੜਾ ਲਾਂਗੇ।
ਠੀਕ ਹੈ ਜੀ,
ਪਰ ਸਾਡੇ ਪਿੰਡ ਦੇ ਵਿੱਚ ਦਫਾੜ ਨਾ ਹੋਵੇ।
ਠੀਕ ਹੈ ਜੀ,
ਇਹ ਪੰਚਾਇਤ ਅਸੀਂ ਜਿਹੜੀ ਬਣਾਈ ਆ ਬਹੁਤ ਵਧੀਆ ਬਣਾਈ ਆ, ਪਿੰਡ ਦੇ ਚੁਣੀ ਆ ਜੱਜ ਕੇ ਵੀ ਇਹ ਜੇ ਅੱਜ ਸਰਬਸੰਮਤੀ ਹੁੰਦੀ ਆ, ਕੱਲ੍ਹ ਨੂੰ ਸਾਡੀ ਪੰਚਾਇਤ ਵੀ ਸਰਬਸੰਮਤੀ ਨਾਲ ਆ ਸਕਦੀ ਹੈ ਜੀ ਅਗਲੀ।
ਠੀਕ ਹੈ ਜੀ। ਹਾਂਜੀ, ਕੀ ਕਹੋਗੇ ਜੇ ਆਪਾਂ ਕਹਿ ਦਈਏ ਵੀ ਵਾਟਰ ਬਾਕਸ ਦੀ ਗੱਲਬਾਤ ਚੱਲ ਰਹੀ ਹੈ ਪਿੰਡ ਦੇ ਵਿੱਚ, ਪੰਚਾਇਤ ਕਹਿੰਦੀ ਹੈਗੀ ਵੀ ਅਠਾਰਾਂ ਲੱਖ ਇਕੱਠਾ ਕਰਨਾ ਹੈ, ਕੀ ਲੱਗਦਾ ਜੇ ਪੰਚਾਇਤ ਪੈਸੇ ਇਕੱਠੇ ਕਰ ਰਹੀ ਹੈ, ਦਊਂਗੇ ਪੈਸੇ ਕਿ ਲਾਲੀ ਨੂੰ ਵੋਟਾਂ ਪਾ ਕੇ ਉਧਰ ਕਰੋਗੇ?
ਪੰਚਾਇਤ ਨੂੰ ਵੀ ਅਸੀਂ ਤਾਂ ਪੈਸੇ ਦੇ ਦਾਂਗੇ ਜਦੋਂ ਢਾਲ ਪਾਊਗੀ।
ਹਾਂ,
ਜੇ ਉਹ ਪਹਿਲਾਂ ਕਰਦੀ ਹੈ ਤਾਂ ਅਸੀਂ ਉਧਰ ਵੀ, ਅਸੀਂ ਤਾਂ ਸਹਿਮਤ ਆ।
ਠੀਕ ਹੈ।
ਜਿਹੜਾ ਪਿੰਡ ਦਾ ਕੋਈ ਚੰਗੇ ਕੰਮ ਕਰਦਾ ਹੈ, ਅਸੀਂ ਤਾਂ ਉਧਰ ਵੀ ਹੋ ਜਾਗੇ।
ਹਾਂ, ਠੀਕ ਹੈ,
ਅਸੀਂ ਤਾਂ ਚੰਗੀ ਗੱਲ ਨੂੰ ਇੱਕ ਕਹਿ ਰਿਹਾ ਵੀ ਚੰਗਾ ਕਰੇ ਕੋਈ ਬੰਦਾ ਹੈ।
ਠੀਕ ਹੈ।
ਹਾਂ, ਸਾਡੇ ਤਾਂ।
ਕੀ ਕਹੋਗੇ ਵੀ?
ਅਸੀਂ ਹਾਂਜੀ, ਇਹ ਜਿਹੜਾ ਮਤਲਬ ਚੱਲ ਰਿਹਾ ਉਰੇ ਪ੍ਰੋਗਰਾਮ ਜੀ, ਇਹ ਆਪਣੇ ਪੰਚਾਇਤ ਵੱਲੋਂ ਅੱਠ ਅੱਠ ਸੌ ਰੁਪਈਆ ਜਾਂ ਹਜ਼ਾਰ ਹਜ਼ਾਰ ਰੁਪਈਆ
ਹਾਂ, ਹੂੰ, ਹਾਂਜੀ, ਹਾਂ, ਕੀ ਲੱਗਦਾ ਦਊਂਗੇ ਪੈਸੇ?
ਜੇ ਪੈਸੇ ਦੇਖੋ ਜੀ, ਜਿਹੜਾ ਗਰੀਬ ਆਦਮੀ ਆ ਉਹ ਕਿਵੇਂ ਦੇਊਗਾ ਕਿ ਜੋ ਗਰੀਬ ਹੈ ਕਿ ਨਾ, ਉਹ ਕਿਵੇਂ ਦੇਊਗਾ ਪੈਸੇ?
ਪੈਸੇ ਦਊਂਗੇ? ਠੀਕ ਹੈ। ਹਾਂ, ਬਿਲਕੁਲ।
ਜੇ ਆਪਣੀ ਲਾਲੀ ਭਰ ਰਹੀ ਹੈ ਬਿ- ਪਿੰਡ 'ਚ, ਪੈਸੇ ਕਿੰਨੇ ਵੀ ਨੇ, ਚਾਹੇ ਅਠਾਰਾਂ ਚਾਹੇ ਵੀਹ ਹੈ ਚਾਹੇ ਪੰਦਰਾਂ ਹੈ, ਬਹੁਤ ਅੱਛਾ ਕੰਮ ਹੈ।
ਹਾਂ ਹਾਂ, ਠੀਕ ਹੈ। ਹਾਂ, ਠੀਕ ਹੈ।
ਵੋਟ ਇਹ ਪਾਉਣੀ ਹੈ, ਅਸੀਂ ਤਾਂ ਉੱਧਰ ਪਾ ਦਾਂਗੇ।
ਹਾਂ,
ਇਹ ਦਫਾੜ ਨਾ ਕਰੇ ਸਾਡੇ ਵਿਹੜੇ 'ਚ, ਪਿੰਡ 'ਚ ਦਫਾੜ ਨਹੀਂ ਹੋਣੀ ਚਾਹੀਦੀ।
ਠੀਕ ਹੈ, ਵੀ ਦਫਾੜ ਨਹੀਂ ਹੋਣਾ ਚਾਹੀਦਾ। ਠੀਕ ਹੈ।
ਆਪਾਂ ਤਾਂ ਇਹ ਕਹਿੰਦੇ ਹਾਂ, ਹੋਰ ਕੀ ਇਹਦੇ ਵਿੱਚ ਹੈ?
ਹਾਂ,
ਜਦੋਂ ਆਪਣੇ ਚੰਗੇ ਕੰਮ ਹੋਣਗੇ ਤਾਂ ਆਪਣਾ ਪਿੰਡ ਵਧੀਆ ਹੋਊਗਾ। ਪਹਿਲਾਂ ਪਿੰਡ ਪਾਟਿਆ ਹੋਇਆ ਇਸੇ ਕਰਕੇ ਦੋ ਪੰਚਾਇਤਾਂ ਹੋ ਗਈਆਂ, ਕਦੇ ਤਿੰਨ ਪੰਚਾਇਤਾਂ ਹੋ ਗਈਆਂ, ਕਦੇ ਦੋ ਮੈਂਬਰ ਬਦਲ ਗਏ, ਕਦੇ ਕੋਈ ਬਦਲ ਗਏ।
ਹੂੰ
ਇਹ ਹੋਣਾ ਨਹੀਂ ਚਾਹੀਦਾ ਸਾਡੇ ਪਿੰਡ ਹੈ।
ਹੂੰ, ਠੀਕ ਹੈ ਜੀ।
ਹੁਣ ਬਿਆਸ ਜਿੱਤਿਆ ਆਇਆ, ਬਿਆਸ ਬਹੁਤ ਵਧੀਆ ਜਿੱਤਿਆ।
ਹੂੰ ਹੂੰ,
ਹੁਣ ਬਿਆਸ ਨੂੰ ਚਾਹੀਦਾ ਇਹ ਵੀ ਮੈਂ ਸਹੀ, ਇਹਦਾ ਸਹੀ ਚੱਲਣਾ ਚਾਹੀਦਾ।
ਠੀਕ ਹੈ, ਵੀ ਇਹਦਾ ਰੌਲਾ ਜਿਹੜਾ ਨਿਬੜਨਾ ਚਾਹੀਦਾ, ਸਹੀ ਗੱਲ ਹੋਣੀ ਚਾਹੀਦੀ ਹੈ।
ਹਾਂ, ਸਹੀ ਲਾਲੀ ਨੂੰ ਪਾਓ।
ਠੀਕ ਹੈ,
ਲਾਲੀ ਜਦੋਂ ਪੈਸੇ ਭਰਦੀ ਹੈ, ਪੈਸੇ ਲੈ ਲਓ।
ਵੀ ਲੈ ਲੈਣੀ ਚਾਹੀਦੇ ਨੇ।
ਹਾਂ, ਆਪਣਾ ਮਤਲਬ ਕੰਮ ਖਾਸ ਨਾ ਕਰੋ ਵੀ ਲੋਕ ਪਾਰਟੀ ਬਾਜੀ ਨਾ ਬਣਾਓ ਪਿੰਡ।
ਠੀਕ ਹੈ ਜੀ।
ਜਿਹੜੀ ਪਾਰਟੀ ਬਾਜੀ ਹੈ ਮਾੜੀ ਹੈ।
ਠੀਕ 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 ਹੈ ਜੀ, ਠੀਕ ਹੈ।
ਹੈਂ, ਪਹਿਲਾਂ ਘਰਾਂ 'ਚ ਹੋਈ ਹੈ, ਫਿਰ ਪੰਚਾਇਤ 'ਚ ਹੋਈ ਹੈ, ਕਦੇ ਕਿਧਰੇ ਹੋ ਜਾਂਦੀ ਹੈ ਜੀ ਇਹ।
ਹਾਂ, ਹੂੰ,
ਵਿਕਾਸ ਠੀਕ ਕਰੋ ਆਪਣੇ ਪਿੰਡ ਦਾ। ਚਾਲੀ ਸਾਲ ਹੋ ਗਏ ਤੇ ਪਿੱਛੇ ਜਾ ਰਿਹਾ ਪਿੱਛੇ।
ਬਿਲਕੁਲ।
ਹਰੇਕ ਪਿੰਡ ਨਾਲ ਜਖੇਪਲ ਮੂਹਰੇ ਹੋ ਗਿਆ, ਆਪਣੇ ਨਾਲ ਆਹ ਮੂਹਰੇ ਹੋ ਗਿਆ ਸੰਗਤੀ ਵਾਲਾ।
ਹੂੰ ਹੂੰ,
ਕਿਹੜੇ ਕਿਹੜੇ ਕੇ ਪਿੰਡ ਦੇਖ ਆਪਣੇ ਨਾਲ ਮੂਹਰੇ ਹੋ ਜਾਂਦੇ ਨੇ।
ਬਿਲਕੁਲ।
ਇਹ 'ਚ ਪਾਰਟੀ ਬਾਜੀ ਪਿੱਛੇ ਲਿਜਾ ਰਹੀ, ਪਾਰਟੀ ਨਾ ਕਰੋ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਆਪਾਂ ਤਾਂ ਇਹ ਕਹਿ ਰਹੇ ਹਾਂ, ਇਹ ਲਾਲੀ ਭਰਦੀ ਹੈ, ਭਰ ਦਿੰਦੇ, ਵੋਟ ਪਾਉਣੀ ਹੈ ਪਾਵਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਜਿਹੜਾ ਗਰੀਬ ਪਰਿਵਾਰ ਜੀ ਮੋਟਰ ਨਹੀਂ ਲਵਾ ਸਕਦਾ, ਅੱਜ ਉਹ ਹਜ਼ਾਰ ਰੁਪਏ ਪੱਲਿਓਂ ਨਹੀਂ ਦੇ ਸਕਦਾ, ਕਿਉਂਕਿ ਦਿਹਾੜੀਦਾਰ ਬੰਦਾ ਹੁੰਦਾ ਜੀ, ਉਹ ਆਪਦਾ ਮਤਲਬ ਟਾਈਮ ਪਾਸ ਮਸਾਂ ਕਰਦਾ ਹੈ। ਅਸੀਂ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਤਾਂ ਅਸੀਂ ਅਨਾਉਂਸਮੈਂਟ ਕੀਤੀ ਸੀ, ਪਰ ਸਾਡੇ ਤੇ ਗਲਤ ਬਲੇਮ ਲੱਗ ਰਹੇ ਨੇ ਜੀ। ਸਰ ਦੇਖੋ, ਅਸੀਂ ਇਹ ਨਹੀਂ ਕਹਿੰਦੇ ਕਿ ਸਰਪੰਚ ਸਾਹਿਬ ਕਿਸੇ ਗੱਲ ਤੇ ਗਲਤ ਨੇ, ਠੀਕ ਹੈ। ਪੈਸਾ ਇਕੱਠਾ ਜਦੋਂ ਉਹਨਾਂ ਨੇ ਕਿਹਾ ਕਿ ਡੇਟ ਨੇੜੇ ਆ ਰਹੀ ਹੈ, ਪੈਸਾ ਇਕੱਠਾ ਕਰਨਾ, ਕਰ ਲੈਣ ਜੀ। ਦੇਖੋ, ਜਦੋਂ ਸਾਢੇ ਛੇ ਕਰੋੜ ਰੁਪਈਆ ਆ ਰਿਹਾ ਤਾਂ ਆਪਾਂ ਪੰਚਾਇਤ ਦੇ ਵਿੱਚ ਵੀ ਰਲ ਕੇ ਆਪਾਂ ਸਾਢੇ ਅਠਾਰਾਂ ਲੱਖ ਰੁਪਈਆ ਜਿਹੜਾ ਇਕੱਠਾ ਕਰ ਸਕਦੇ ਹਾਂ। ਸਾਡੇ ਤੋਂ ਮਤਲਬ ਲੈ ਲੈਣ, ਅਸੀਂ ਇਹ ਨਹੀਂ ਕਹਿੰਦੇ ਚੈੱਕ ਲੈ ਲੈਣ, ਅਸੀਂ ਮੁੱਕਰਦੇ ਨਹੀਂ ਆਪਦੇ ਵਾਅਦੇ ਤੋਂ। ਜਦੋਂ ਸਾਡੀ ਸਰਬਸੰਮਤੀ ਲੋਕਾਂ ਨੇ ਕਰਤੀ ਜੀ, ਸਰਬਸੰਮਤੀ ਵੀ ਕਰਾਉਣ ਵਾਲੇ ਲੋਕ ਹੀ ਹੁੰਦੇ ਨੇ ਜੀ, ਹਨਾ, ਵੋਟਾਂ 'ਚ ਅੱਗੇ ਲਿਆਉਣ ਵਾਲੇ ਵੀ ਲੋਕ ਹੁੰਦੀ ਹੈ, ਜਨਤਾ ਹੁੰਦੀ ਹੈ। ਜੇ ਅੱਜ ਸਾਡੀ ਸਰਬਸੰਮਤੀ ਹੁੰਦੀ ਸੀ, ਅਸੀਂ ਪੈਸੇ ਦਿੰਦੇ ਸੀ ਜੀ।
ਵੀ ਚੋਣਾਂ ਕਰਕੇ ਅਠਾਰਾਂ ਲੱਖ ਕਿਹਾ ਗਿਆ ਵੀ ਉਹ ਪੈਸੇ ਕੋਈ ਨਹੀਂ ਦਿੰਦਾ।
ਨਹੀਂ ਜੀ, ਬਿਲਕੁਲ ਨਹੀਂ। ਅੱਜ ਦੇ ਟਾਈਮ 'ਚ ਜੀ ਕੋਈ ਅਠਾਰਾਂ ਰੁਪਏ ਨਹੀਂ ਲਾਉਂਦਾ ਪਿੰਡ ਵਾਸਤੇ। ਅਗਰ ਲਾਉਂਦਾ ਤਾਂ ਉਹ ਅੱਗੇ ਆਵੇ, ਆਪਦਾ ਚਿਹਰਾ ਅੱਗੇ ਲਿਆਵੇ ਜੀ। ਅਸੀਂ ਸਾਢੇ ਅਠਾਰਾਂ ਲੱਖ ਰੁਪਏ ਦੇਣ ਨੂੰ ਤਿਆਰ ਹਾਂ, ਚਾਹੇ ਉਹ ਵਾਟਰ ਵਰਕਸ ਵਾਸਤੇ ਹੈ, ਚਾਹੇ ਉਹ ਪਿੰਡ ਦੇ ਵਿਕਾਸ ਵਾਸਤੇ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਵਾਟਰ ਵਰਕਸ ਵਾਸਤੇ ਹੀ ਚਾਹੀਦੇ ਨੇ। ਅਗਰ ਅਸੀਂ ਚੋਣਾਂ ਜਿੱਤਦੇ ਹਾਂ ਜੀ, ਸਾਨੂੰ ਸਰਬਸੰਮਤੀ ਮਿਲਦੀ ਹੈ, ਅਸੀਂ ਅਠਾਰਾਂ ਲੱਖ ਸਾਢੇ ਅਠਾਰਾਂ ਲੱਖ ਰੁਪਏ ਦੇਣ ਨੂੰ ਤਿਆਰ ਹਾਂ।
ਤੁਸੀਂ ਲੱਗਦਾ ਤੁਹਾਨੂੰ ਵੀ ਉਹ ਜੇ- ਜੇ ਆਉਂਦੀ ਹੈਗੀ ਇਲੈਕਸ਼ਨ ਆਊਗੀ ਤਾਂ ਤੁਸੀਂ ਚੋਣ ਦਾ ਪੱਕਾ ਲੜੋਗੇ ਨਾ?
ਬਿਲਕੁਲ ਸਰ, ਹੁਣ ਪਿੱਛੇ ਨਹੀਂ ਹਟਦੇ, ਅਗਰ ਸਾਡੇ ਪਿੰਡ ਦੀ ਸਪੋਰਟ ਹੈ ਸਾਨੂੰ। ਦੇਖੋ, ਪਹਿਲਾਂ ਵੀ ਸਾਨੂੰ ਪਿੰਡ ਦੀ ਸਪੋਰਟ ਸੀ, ਸਪੋਰਟ ਕਾਰਨ ਅੱਜ ਅਸੀਂ ਇੱਥੇ ਖੜੇ ਹਾਂ।
ਹਾਂਜੀ ਭਾਈ, ਹੁਣ ਤੁਸੀਂ ਲੜਨੀ ਆ, ਮੈਡਮ ਨੇ ਚੋਣ ਨਹੀਂ ਲੜਨੀ, ਤੁਸੀਂ ਲੜ ਤਿਆਰ ਹੋ, ਰੈਡੀ ਹੋ?
ਬਿਲਕੁਲ ਰੈਡੀ ਹੈ ਜੀ। ਜਿਵੇਂ ਆਪਾਂ ਨੂੰ ਹੁੰਗਾਰਾ ਮਿਲਿਆ ਸੀਗਾ, ਹੁਣ ਆਪਣੇ ਖਿਲਾਫ ਹੋ ਰਹੇ ਨੇ ਤੇ ਆਪਾਂ ਤਾਂ ਪਿੰਡ ਦੀ ਭਲਾਈ ਕਰਨੀ ਹੈ ਜੀ। ਚੋਣ ਦਾ ਆਪਾਂ ਨੂੰ ਕੋਈ ਵਹਿਮ ਨਹੀਂ, ਆਪਾਂ ਚੋਣ ਲੜਾਂਗੇ। ਪਿੰਡ ਦੇ ਜੇ ਲੋਕ ਕਹਿਣਗੇ ਵੀ ਚੋਣ ਲੜੋ, ਆਪਾਂ ਰੱਜ ਕੇ ਲੜਾਂਗੇ ਜੀ।
ਕੀ ਲੱਗਦਾ ਕਿ ਵੀ ਪੰਚਾਇਤ ਸਾਥ ਦਊਗੀ?
ਪੰਚਾਇਤ
ਤੁਸੀਂ ਬੰਦੇ ਦੇਣਗੇ?
ਪੰਚਾਇਤ ਦਾ ਸਾਥ ਦੇਊਗੀ ਜੀ। ਕੁਝ ਖਿਲਾਫ ਵੀ ਹੁੰਦੇ ਨੇ, ਕੁਝ ਸਾਥ ਵੀ ਹੁੰਦੇ ਨੇ ਜੀ। ਇਹ ਮੌਕੇ ਤੇ ਹੈ।
ਪਰ ਤੁਹਾਨੂੰ
ਕਿਉਂਕਿ ਪੰਚਾਇਤ ਨੂੰ ਸਰ ਮੈਂ ਇਹ ਦਾਅਵਾ ਕਰਦੀ ਹਾਂ, ਪੰਚਾਇਤ ਨੂੰ ਸਾਡਾ ਸਾਥ ਦੇਣਾ ਪਊਗਾ, ਕਿਉਂਕਿ ਉਹਨਾਂ ਨੇ ਸਾਨੂੰ ਅੱਗੇ ਲਿਆਂਦਾ ਬਲਾਕ ਸੰਮਤੀ ਲਈ, ਉਹਨਾਂ ਨੂੰ ਸਾਡਾ ਸਾਥ ਦੇਣ ਦਾ ਹੱਕ ਬਣਦਾ।
ਪਰ ਇੰਨਾ ਇੰਨਾ ਪਰ ਇੰਨਾ ਬਾਕੀ ਬਾਕੀ ਪੰਚਾਇਤ ਨੇ ਅਲੌਸਮੈਂਟ ਕਰੀ ਦੀ ਵੀ ਬਲਾਕ ਸੰਮਤੀ ਲੜਾਵਾਂਗੇ। ਅੱਜ ਮੌਕੇ ਤੇ ਕੁਛ ਇੱਕ ਦੋ ਮੈਂਬਰਾਂ ਦੇ ਪਿੱਛੇ ਲੱਗ ਕੇ, ਜਿਨ੍ਹਾਂ ਨੂੰ ਘਰੇ ਕੋਈ ਲੋਕ ਪੁੱਛਦੇ ਵੀ ਨਹੀਂ, ਉਹਨਾਂ ਪਿੱਛੇ ਲੱਗ ਕੇ ਸਾਡੇ ਖਿਲਾਫ ਹੋ ਰਹੇ ਨੇਗੇ।
ਯਾਨੀ ਕਿ ਤੁਸੀਂ ਬਿਲਕੁਲ ਤਿਆਰ ਹੋ ਚੋਣ ਲੜਨ ਨੂੰ?
ਆਪਾਂ ਚੋਣ ਲੜਾਂਗੇ ਜੀ, ਪਬਲਿਕ ਦੀ ਸਹਾਇਤਾ ਨਾਲ ਲੜਾਂਗੇ।
ਠੀਕ ਹੈ, ਚੋਣ ਵੀ ਲੜੋਗੇ ਤੇ ਜਿਹੜਾ ਤੁਸੀਂ ਅਨਾਉਂਸਮੈਂਟ ਕੀਤੀ ਉਹ ਤੇ ਕਾਇਮ ਵੀ ਹੋ।
ਕਾਇਮ, ਬਿਲਕੁਲ ਕਾਇਮ।
ਟਾਈਮ ਆ ਜੀ, ਜਿੱਦੇ ਆਪਣੇ ਸਹਿਮਤੀ ਦੇ ਅਠਾਰਾਂ ਲੱਖ ਬਾਰਾਂ ਹਜ਼ਾਰ ਰੁਪਏ ਦਵਾਂਗੇ। ਬਾਕੀ ਜੇ ਪਬਲਿਕ ਨੇ ਆਪਣਾ ਸਾਥ ਦਿੱਤਾ, ਸਹਿਮਤੀ ਵੀ ਨਹੀਂ ਹੁੰਦੀ, ਆਪਾਂ ਜਿੰਨਾ ਵੀ ਕੰਮ ਹੋਇਆ ਆਪਦੇ ਪੱਲੇ ਵੀ ਕਰਾਉਣਾ ਪਿਆ, ਆਪਾਂ ਉਹ ਵੀ ਕਰਾਵਾਂਗੇ।
ਜੋ ਜਿਹੜੀ ਇਹ ਗੱਲ ਹੈ ਜੀ ਵਾਟਰ ਵਰਕਸ ਸਪਲਾਈ ਦੀ ਅੱਠ ਸੌ ਹਜ਼ਾਰ ਵਾਲੀ, ਰੋੜਾ ਸਾਨੂੰ ਇਸ ਗੱਲੋਂ ਲੱਗ ਰਿਹਾ ਜੀ, ਅੱਜ ਬਲਾਕ ਸੰਮਤੀ ਦਾ ਕੋਈ ਬਿਗਲ ਨਹੀਂ ਵੱਜਿਆ, ਕੋਈ ਨੋਟੀਫਿਕੇਸ਼ਨ ਜਾਰੀ ਨਹੀਂ, ਕੋਈ ਕਿਤੇ ਅਖਬਾਰ 'ਚ ਖਬਰ ਨਹੀਂ, ਕਿਸੇ ਮੀਡੀਆ 'ਤੇ ਖਬਰ ਨਹੀਂ ਵੀ ਆਪਾਂ ਚੋਣਾਂ ਹੋ ਰਹੀਆਂ ਨੇ, ਅਗਲੇ ਮਹੀਨੇ ਹੋ ਰਹੀਆਂ ਨੇ ਜਾਂ ਕਦੋਂ ਵੀ ਹੋ ਰਹੀਆਂ ਨੇ। ਕਾਰਨ ਇਹ ਸੀ ਵੀ ਸਾਡੀ ਉਹ ਪੰਚਾਇਤ ਦਾ ਹਿੱਸਾ ਨੇ ਮੈਂਬਰ, ਸਾਡੇ ਸਤਿਕਾਰਯੋਗ ਨੇ, ਉਹ ਸਾਡੇ ਨਾਲ ਥੋੜ੍ਹੀ ਜਿਹੀ ਰਾਏ ਕਰ ਲੈਂਦੇ। ਜੇ ਅਸੀਂ ਉਹਨਾਂ ਨੂੰ ਜਵਾਬ ਦਿੱਤਾ ਹੋਵੇ ਕਦੇ ਵੀ ਤੇਰਾਂ ਦੇ ਤੇਰਾਂ ਮੈਂਬਰਾਂ ਨੇ ਵੀ ਅਸੀਂ ਤੁਹਾਡੀ ਹੈਲਪ ਨਹੀਂ ਕਰਦੇ, ਤਾਂ ਸਾਨੂੰ ਉਹ ਕਹਿ ਸਕਦੇ ਨੇ ਵੀ ਅਸੀਂ ਅਸੀਂ ਤੁਹਾਡੀ ਹਰ ਕਿਸਮ ਤੋਂ ਹੈਲਪ ਕਰਾਂਗੇ। ਹੁਣ ਕਾਰਨ ਇਹ ਹੈ ਜੀ, ਆਪਾਂ ਨੇ ਇੱਕੀ ਤਰੀਕ ਦੀ ਜੀ ਸਾਨੂੰ ਐਕਸ਼ਨ ਸਾਹਿਬ ਦੀ ਦਿੱਤੀ ਹੋਈ ਵੀਹ ਤੇ ਇੱਕੀ ਵੀ ਪੈਸੇ ਜਮ੍ਹਾਂ ਕਰਾ ਦਿਓ ਵੀ ਤਾਂ ਛੇਤੀ ਤੋਂ ਛੇਤੀ ਕੰਮ ਹੋ ਜੇ। ਹੁਣ ਇੱਕੀ ਨੂੰ ਅਸੀਂ ਜਦੋਂ ਪੈਸੇ ਇਕੱਠੇ ਕਰਨ ਜਾਂਦੇ ਹਾਂ, ਇਹ ਨਹੀਂ ਕਹਿੰਦੇ ਵੀ ਲੋਕ ਦੇ ਨਹੀਂ ਰਹੇ, ਦੇ ਰਹੇ ਨੇ, ਪਰ ਉੱਥੇ ਇੱਕ ਸਵਾਲ ਤਾਂ ਕਰ ਰਹੇ ਨੇ ਉਹ ਸਾਨੂੰ ਵੀ ਜਦੋਂ ਉਹ ਦੇਣਗੇ ਅਸੀਂ ਕਿਉਂ ਦੇਈਏ।
ਪੈਸੇ ਮਿਲ ਰਹੇ ਨੇ। ਉਹ ਕਹਿੰਦੇ ਵੀ ਜਦੋਂ ਤੁਹਾਡੇ ਮੈਂਬਰ ਸਾਹਿਬ ਦੇਣਗੇ, ਅਸੀਂ ਕਿਉਂ ਦੇਈਏ? ਉੱਥੇ ਕਾਰਨ ਇਹ ਹੈ, ਸਾਨੂੰ ਜਿਹੜਾ ਰੋਡ ਵਾਲੀ ਗੱਲ ਲੱਗੀ, ਇਸੇ ਗੱਲ ਤੋਂ ਲੱਗੀ ਵੀ ਫਿਰ ਤਾਂ ਆਪਣਾ ਵਿਕਾਸ ਰੁਕੇ ਰਿਹਾ ਨਾ। ਹੁਣ ਆਪਾਂ ਇਹ ਨਹੀਂ ਕਹਿੰਦੇ, ਅਸੀਂ ਕਹਿੰਦੇ ਹਾਂ ਵੀ ਉਹ ਪਹਿਲਾਂ ਵੀ ਸਮਾਜ ਸੇਵਾ ਕਰਦੇ ਨੇ, ਉਹ ਆਪਣੇ ਪਿੰਡ ਨੂੰ ਕਰੋੜ ਦੇਣ, ਪੰਜਾਹ ਲੱਖ ਦੇਣ, ਆਪ ਲਾ ਦੇਣ, ਪੰਚਾਇਤ ਨੂੰ ਲਾ ਦੇਣ, ਮੋਤਬਰ ਬੰਦਿਆਂ ਰਾਹੀਂ ਦੇਣ। ਉਹਨਾਂ ਨੇ ਇੱਕੇ ਫੋਲ ਕਰਿਆ ਉਹਨਾਂ ਨੇ, ਜਿਹੜਾ ਉਹਨਾਂ ਨੇ ਇਹ ਬੋਲਤਾ ਵੀ ਅਸੀਂ ਵਾਟਰ ਸਪਲਾਈ ਦੇ ਕਨੈਕਸ਼ਨਾਂ ਦੇ ਪੈਸੇ ਦੇਵਾਂਗੇ। ਪਿੰਡ ਦੇ ਵਿਕਾਸ ਵਾਸਤੇ ਬੋਲ ਦਿੰਦੇ, ਸਾਨੂੰ ਕੀ ਇਤਰਾਜ਼ ਸੀ? ਅਸੀਂ ਅੱਜ ਵੀ ਸਾਰੀ ਪੰਚਾਇਤ ਉਹਨਾਂ ਦਾ ਸਾਥ ਦੇਣ ਨੂੰ ਤਿਆਰ ਆ। ਹੁਣ ਗੱਲ ਸੁਣੋ, ਸਰਬਸੰਮਤੀ ਸਾਡੀ ਇਕੱਲੀ ਪੰਚਾਇਤ ਦੇ ਵੱਸ ਦਾ ਰੋਗ ਤਾਂ ਹੈ ਨਹੀਂ। ਚਾਰ ਪਾਰਟੀਆਂ ਦੇ ਚੋਣ ਲੜਨੀ ਆ, ਪਾਰਟੀ ਦਾ ਮੈਟਰ ਆ ਚਾਰ ਪਾਰਟੀਆਂ ਦਾ। ਅਸੀਂ ਆਪਦੀ ਪਾਰਟੀ ਵੱਲੋਂ ਮਦਦ ਕਰ ਸਕਦੇ ਹਾਂ, ਮੰਤਰੀ ਸਾਹਿਬ ਨੂੰ ਬੇਨਤੀ ਕਰ ਸਕਦੇ ਹਾਂ ਵੀ ਜਦੋਂ ਸਾਡੇ ਪਿੰਡ ਨੂੰ ਅਠਾਰਾਂ ਲੱਖ ਰੁਪਇਆ ਦੇ ਰਹੇ ਨੇ ਜੀ, ਇੱਕ ਗ੍ਰਾਂਟ ਗ੍ਰਾਂਟ ਹੀ ਦੇ ਰਹੇ ਨੇ, ਮੰਨ ਲਓ ਆਪਾਂ ਕਿਸੇ ਵੀ ਕੰਮ ਤੇ ਵਰਤੀਏ, ਵੀ ਤੁਸੀਂ ਇਹਨਾਂ ਨੂੰ ਟਿਕਟ ਦੇ ਦਿਓ ਜੀ, ਅਸੀਂ ਉਹਨਾਂ ਦੀ ਮਦਦ ਕਰ ਸਕਦੇ ਹਾਂ। ਸਰਬਸੰਮਤੀ ਸਰ ਸਾਡੇ ਹੱਥ 'ਚ ਨਹੀਂ ਇਹ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰੀਏ, ਉਹ ਸਮਝਦੇ ਨਹੀਂ ਇਹ ਗੱਲ ਨੂੰ।
ਕਹਿੰਦੇ ਉਹ ਕਹਿੰਦੇ ਵੀ
ਵੀ ਸਾਡੇ ਪੰਚਾਇਤ ਮੈਂਬਰ ਨੇ, ਅਸੀਂ ਵੀ ਕਹਾਂਗੇ ਵੀ ਇਹਨਾਂ ਨੂੰ ਲੜਾ ਦਿਓ ਜੀ ਉਹ ਟਿਕਟ ਆਮ ਆਦਮੀ ਪਾਰਟੀ ਵੱਲੋਂ, ਫਿਰ ਤਾਂ ਅਸੀਂ ਸਾਰੀ ਪੰਚਾਇਤ ਉਹਦੀ ਜੱਜ ਕੇ ਮਦਦ ਕਰਾਂਗੇ।
ਇਹ ਠੀਕ ਹੈ।
ਅੱਜ ਅਸੀਂ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਨੁਮਾਇੰਦੇ, ਅਸੀਂ ਆਪਦੀ ਪਾਰਟੀ ਤੋਂ ਉਲਟ ਕਿਵੇਂ ਜਾਵਾਂਗੇ? ਅਸੀਂ ਨਹੀਂ ਜਾ ਸਕਦੇ।
ਠੀਕ ਹੈ।
ਇਹ ਸਾਫ਼ ਜਵਾਬ ਹੈ ਉਹਨੂੰ। ਜੇ ਉਹ ਆਜ਼ਾਦ ਚੋਣ ਲੜਦਾ, ਲੜ ਲੇ। ਜਿਹੜੇ ਮੈਂਬਰ ਉਹਦੇ ਕਿ ਨਹੀਂ ਜਾਣਾ ਚਾਹੁੰਦੇ ਨੇ ਭਾਈਚਾਰਕ ਤੌਰ ਤੇ, ਸਾਨੂੰ ਕੋਈ ਇਤਰਾਜ਼ ਨਹੀਂ। ਜਿਹੜੇ ਸਾਡੀ ਪਾਰਟੀ ਨਾਲ ਖੜਨਾ ਚਾਹੁੰਦੇ ਨੇ, ਉਹ ਸਾਡੇ ਨਾਲ ਖੜ ਜਾਣਗੇ, ਪਰ ਮੈਂ ਐਜ ਏ ਸਰਪੰਚ ਮੈਂ ਉਹਨਾਂ ਦੀ ਕੋਈ ਮਦਦ ਨਹੀਂ ਕਰ ਸਕਦਾ ਵਿਦਆਊਟ ਆਮ ਆਦਮੀ ਪਾਰਟੀ। ਜਦੋਂ ਆਮ ਆਦਮੀ ਪਾਰਟੀ ਤੋਂ ਲੜਦੇ ਨੇ ਤਾਂ ਉਹਨਾਂ ਨੂੰ ਫੰਡ ਵੀ ਦੇਵਾਂਗੇ ਤੇ ਮਦਦ ਵੀ ਕਰਾਂਗੇ।
ਕੀ?